ਮੈਂ ਉਹਨਾਂ
ਉਹ ਤਾਂ ਕਹਿੰਦੇ Virsa Singh Valtoha ਕਹਿੰਦੇ ਕਿ ਸਾਲ ਛੇ ਮਹੀਨੇ ਦੇ ਵਿੱਚ ਕੀ ਬਦਲ ਜਾਂਦਾ? ਕਹਿੰਦੇ ਅਸੀਂ ਤਾਂ ਜਦੋਂ ਕਾਲਜ ਦੇ ਵਿੱਚ ਸੀਗੇ ਸਾਨੂੰ ਚੱਕ ਲਿਆ, ਅਸੀਂ ਐਨ ਐਸ ਏ ਵਰਗੀਆਂ ਜਿਹੜੀਆਂ ਸਜ਼ਾਵਾਂ ਕੱਟੀਆਂ, ਜੇਲ੍ਹਾਂ ਕੱਟੀਆਂ।
ਕੁਦਰਤ ਕੁਦਰਤ ਹਾਂਜੀ, ਮੈਨੂੰ ਲੱਗਦਾ ਵਾ ਕਿ ਜਿਹੜੇ ਬਾਨਵੇਂ ਜਿੱਤੇ ਸੀ ਨਾ ਉਹਨਾਂ ਨੇ ਲੱਭਣਾ, ਨਾ ਬਾਦਲ ਦਲ ਨੇ ਲੱਭਣਾ। ਤੁਸੀਂ ਸੌ ਬੰਦੇ ਨਾਲ ਗੱਲ ਕਰੋ ਕਿ ਬਾਦਲ ਦਾ ਬੇਅਦਬੀ ਕਰਾਉਣ ਦੇ ਵਿੱਚ ਕੋਈ ਹੱਥ ਹੈਗਾ ਜਾਂ ਇਹਨਾਂ ਦੇ ਰਾਜ ਵਿੱਚ ਬੇਅਦਬੀ ਹੋਈ ਹੈ ਕਿ ਨਹੀਂ ਹੋਈ।
ਕਹਿੰਦੇ ਫੈਕਟ ਸਾਹਮਣੇ ਰੱਖਾਂਗੇ। ਕਹਿੰਦੇ
ਉਹ ਯਾਰ ਫੈਕਟ ਨਾ ਸਹੀ ਹੋਣ, ਮੈਂ ਕਹਿਣਾ ਵੀ ਜਦੋਂ ਬੇਅਦਬੀ ਹੋਈ ਰਾਜ ਕਿਹਦਾ ਸੀਗਾ ਫਿਰ ਕਿ ਤੇ ਫਿਰ ਫੜੇ ਕਿਉਂ ਨਹੀਂ?
ਕਹਿੰਦੇ ਅਸੀਂ ਥੋੜੀ ਕਰਵਾਈ ਹੈ ਫਿਰ।
ਯਾਰ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਕਮਾਲ। ਅੱਜ ਵੀ ਤੁਸੀਂ ਸੱਚੇ ਹੋ। ਤੁਸੀਂ ਆਪਦਾ ਸੜਕਾਂ ਤੇ ਮਾਫੀਆਂ ਮੰਗਿਆ ਕੁਛ ਨਹੀਂ ਬਣਨਾ, ਇਹ ਖਾਲਸਾ ਪੰਥ ਦੇ ਕੋਲੋਂ ਮਾਫੀ ਮੰਗਣੀ ਪੈਣੀ ਹੈ, ਫਿਰ ਕਿਤੇ ਪੰਥ ਸੋਚੂਗਾ ਵੀ ਤੁਸੀਂ ਮਾਫ ਕਰਨ ਦੇ ਯੋਗ ਹੈਗੇ ਹੋ ਕਿ ਨਹੀਂ ਹੈਗੇ।
ਹੂੰ
ਇਹ ਉਹ ਪਾਰਟੀ ਆ ਜਿਹਦੀ ਪਾਰਟੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪਹਿਲਾਂ ਚੋਰੀ ਹੋਇਆ ਤੇ ਫਿਰ ਕਿੰਨਿਆਂ ਥਾਵਾਂ ਤੇ ਬੇਅਦਬੀ ਹੋਈ।
ਉਹ ਆਹ ਕਹਿੰਦੇ ਕਿ ਮੇਰੇ 'ਚ ਕਰੰਟ ਬਹੁਤ ਹੈ, ਭਾਵੇਂ ਮੇਰਾ ਦਾੜਾ ਚਿੱਟਾ ਹੋ ਗਿਆ, ਮੈਂ ਅੱਜ ਵੀ ਜਵਾਨ ਹੈਗਾ, ਮੇਰਾ ਬਹੁਤ ਕਰੰਟ ਹੈਗਾ ਮੇਰੇ 'ਚ।
ਕਹਿਣ ਤੋਂ ਭਾਵ ਜੇ ਉਹ ਪੰਥਕ ਹੁੰਦੇ, ਕੁਰਬਾਨੀਆਂ ਤੇ ਸਾਰਿਆਂ ਨੇ ਕੀਤੀਆਂ, ਅਸੀਂ ਵੀ ਕੀਤੀਆਂ, ਸਾਡੇ ਤਾਂ ਪਰਿਵਾਰ ਲੱਗ ਗਏ।
ਹੂੰ
ਵੇਖਣਾ ਪੈਂਦਾ ਕਿ ਪਾਰਟੀ ਦੀ ਪਾਲਿਸੀ ਕੀ ਹੈ।
ਹੂੰ
ਬਾਦਲ ਦਲ ਦੀ ਜਿਹੜੀ ਪਾਲਿਸੀ ਹੈ ਸਿੱਖ ਵਿਰੋਧੀ ਸਾਬਤ ਹੋ ਗਈ ਹੈ, ਇਸ ਕਰਕੇ ਕਰੰਟ ਜਿੰਨਾ ਮਰਜ਼ੀ ਲਈ ਫਿਰੋ।
ਲੜੇ ਆ, ਪਹਿਲੇ ਦਿਨ ਤੋਂ ਲੜਾਈ ਲੜੀ ਅੰਮ੍ਰਿਤਪਾਲ ਦੀ, ਐਨ ਐਸ ਏ ਲੱਗਿਆ, ਅਸੀਂ ਆਵਾਜ਼ ਚੁੱਕੀ, ਕਹਿੰਦੇ ਐਸ ਜੀ ਪੀ ਸੀ ਖੜੀ ਰਹੀ, ਸਾਰੇ
ਤੇ ਫਿਰ ਫਿਰ ਮੈਂ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਨੇ ਚੋਣ ਲੜਨ ਦਾ ਮਨ ਬਣਾਇਆ, ਇੱਧਰਲੇ ਪਾਸੇ ਸਿਮਰਨਜੀਤ ਸਿੰਘ ਮਾਨ ਜਿਹੜਾ ਸ਼ੁਰੂ ਤੋਂ ਲੈ ਕੇ ਸਿੱਖਾਂ ਦੀ ਲੜਾਈ ਲੜ ਰਿਹਾ, ਟੱਸ ਤੋਂ ਮਸ ਨਹੀਂ ਹੋਇਆ, ਗੋਂਗਲੂ ਵਾਂਗੂ ਕਦੀ ਉੱਧਰ ਕਦੀ ਇੱਧਰ ਨਹੀਂ ਗਏ।
ਹੂੰ ਚੋਣਾਂ ਦਾ ਟਾਈਮ ਹੈ ਤੇ ਚੋਣਾਂ ਦੇ ਵਿੱਚ ਸਾਰੇ ਸਰਗਰਮ ਹੋ ਜਾਂਦੇ ਨੇ। ਬੜੀ ਪੰਥਕ ਸੀਟ ਹੈ ਖਡੂਰ ਸਾਹਿਬ, ਤਾਂ ਉੱਥੋਂ ਅਨਾਉਂਸ ਹੁੰਦੇ ਨੇ ਕਿ ਆਜ਼ਾਦ ਉਮੀਦਵਾਰ ਹੋਣਗੇ ਅੰਮ੍ਰਿਤਪਾਲ ਸਿੰਘ, Khalsa Amritpal Singh ਹੋਰਾਂ ਦੀ ਗੱਲ ਕਰ ਰਿਹਾ ਮੈਂ, ਤੇ ਉਹਨਾਂ ਦੇ ਬਰਾਬਰ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੈਂਡੀਡੇਟ ਵੀ ਸੀਗਾ। ਅੱਜ ਉਹਨਾਂ ਨੇ ਆਪਣਾ ਕੈਂਡੀਡੇਟ ਵਾਪਸ ਲੈ ਲਿਆ। ਲੋੜ ਪਈ ਕਹਿੰਦੇ ਅਸੀਂ ਮਦਦ ਵੀ ਕਰਾਂਗੇ, ਪਰ ਨਾਲ ਹੀ Virsa Singh Valtoha ਹੋਰਾਂ ਦੀ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਪੈਰ ਪਿੱਛੇ ਨਹੀਂ ਕੀਤੇ, ਸਗੋਂ ਅੰਮ੍ਰਿਤਪਾਲ ਹੋਰਾਂ ਦੀ ਰੇਲ ਬਣਾ ਦਿੱਤੀ, ਬੜੀਆਂ ਗੱਲਾਂ ਕਹਿ ਦਿੱਤੀਆਂ। ਜੇ ਤਸ਼ੱਦਦ ਅਸੀਂ ਝੱਲਿਆ ਪਿੰਡੇ ਦੇ ਉੱਤੇ, ਬੜੀਆਂ ਚੀਜ਼ਾਂ ਝੱਲੀਆਂ ਨੇ, ਚੱਡੇ ਪੜਵਾਏ ਨੇ, ਸਿੱਖੀ ਲਈ ਬਹੁਤ ਕੁਝ ਕਰਨਾ ਪੈਂਦਾ, ਸਾਲ ਛੇ ਮਹੀਨੇ ਨਾਲ ਕੁਝ ਨਹੀਂ ਹੁੰਦਾ। ਇਹ Virsa Singh Valtoha ਅੱਜ ਕਹਿੰਦੇ ਨਜ਼ਰ ਆਏ, ਪਰ ਅੱਜ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ। ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਇਸ ਮਸਲੇ ਨੂੰ ਸਮਝਣ ਦੇ ਲਈ Dhian Singh Mand ਨੇ, ਉਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਪਹਿਲਾਂ ਤਾਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਪੰਥਕ ਤੌਰ ਤੇ ਖਡੂਰ ਸਾਹਿਬ ਬਹੁਤ ਪੰਥਕ ਸੀਟ ਹੈ, ਜੇ ਲੋੜ ਪਈ ਕਹਿੰਦੇ ਹਰ ਵੇਲੇ ਪੰਥ ਦਰਦੀ ਨਾਲ ਖੜਦੇ ਨੇ, ਪਰ ਜਦੋਂ ਆਪਦੇ ਹੀ ਘੇਰਨ ਲੱਗ ਜਾਣ ਫਿਰ ਬੜੇ ਸਵਾਲ ਹੋ ਜਾਂਦੇ ਨੇ। ਅੰਮ੍ਰਿਤਪਾਲ ਹੋਰਾਂ ਦੀ ਚਰਚਾਵਾਂ ਹੋ ਰਹੀਆਂ ਸੀ ਕਿ ਆਜ਼ਾਦ ਉਮੀਦਵਾਰ ਨੇ, ਪਰ ਕਿਤੇ ਨਾ ਕਿਤੇ ਅੱਜ Virsa Singh Valtoha ਹੋਰਾਂ ਦਾ ਨਾਂ ਆ ਗਿਆ ਕਿ ਉਹ ਉੱਥੋਂ ਚੋਣ ਲੜਨਗੇ। ਉਹਨਾਂ ਨੇ ਬੜੇ ਸਵਾਲ ਚੁੱਕੇ ਨੇ ਅੰਮ੍ਰਿਤਪਾਲ ਦੇ ਉੱਤੇ। ਤੁਸੀਂ ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ?
ਭਾਈ ਅੰਮ੍ਰਿਤਪਾਲ ਜਦੋਂ ਦੇ ਉਹ ਗਰਾਊਂਡ ਦੇ ਉੱਤੇ ਆਏ ਨੇ, ਉਹਨਾਂ ਨੇ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਆ, ਇੱਕ ਖਾਲਸਾ ਵਹੀਰ ਜਿਹੜੀ ਉਹ ਕੱਢੀ ਆ, ਤੇ ਪੂਰੇ ਪੰਜਾਬ ਦਾ ਕੀ, ਹਰਿਆਣੇ ਦਾ ਕੀ, ਰਾਜਸਥਾਨ ਦਾ ਕੀ, ਹਿਮਾਚਲ ਦਾ ਕੀ, ਜਿਹੜਾ ਨੌਜਵਾਨ ਸੀ ਜਾਂ ਜਿਹੜੇ ਸ਼ਰਧਾਵਾਨ ਸਿੱਖ ਸੀ, ਉਹਨਾਂ ਨੇ ਅੰਮ੍ਰਿਤਪਾਲ ਦੇ ਕੰਮ ਦੇ ਉੱਤੇ ਮੋਹਰ ਲਾਈ।
ਹੂੰ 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 ਹੂੰ
ਸਰਕਾਰ ਨੇ ਤਸ਼ੱਦਦ ਕਰਕੇ ਉਹਨੂੰ ਐਨ ਐਸ ਏ ਲਾ ਕੇ, ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਉਹਦੇ ਸਾਥੀਆਂ ਦੇ ਉੱਤੇ ਉਹਨੂੰ ਜੇਲ੍ਹ ਵਿੱਚ ਸੁੱਟ ਦਿੱਤਾ।
ਹੂੰ ਹੂੰ
ਇੱਥੇ ਪ੍ਰਚਾਰ ਕਰਨ ਦਾ ਹਰ ਇੱਕ ਨੂੰ ਹੱਕ ਆ।
ਬਿਲਕੁਲ।
ਤੁਸੀਂ ਗੱਲ ਕੀਤੀ ਆ Virsa Singh Valtoha ਬਾਦਲ ਦਲ ਵੱਲੋਂ ਚੋਣ ਲੜ ਰਿਹਾ।
ਹੂੰ
ਮੈਂ ਕਦੀ ਕਿਸੇ ਨੂੰ ਮਾੜਾ ਨਹੀਂ ਕਿਹਾ, ਗੱਲ ਕਰਾਂਗੇ ਕਿਹੜੀ ਪਾਰਟੀ ਵੱਲੋਂ ਚੋਣ ਲੜ ਰਿਹਾ।
ਹੂੰ
ਇਹ ਉਹ ਪਾਰਟੀ ਆ ਜਿਹਦੀ ਪਾਰਟੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪਹਿਲਾਂ ਚੋਰੀ ਹੋਇਆ ਤੇ ਫਿਰ ਕਿੰਨਿਆਂ ਥਾਵਾਂ ਤੇ ਬੇਅਦਬੀ ਹੋਈ।
ਹੂੰ
ਉਹਨਾਂ ਨੇ ਨੋਟਿਸ ਹੀ ਕੋਈ ਨਹੀਂ ਲਿਆ।
ਹੂੰ
ਉਹਨਾਂ ਨੇ ਸੌਦੇ ਸਾਧ ਨੂੰ ਮੁੱਖ ਰੱਖਿਆ, ਉਹਨੂੰ ਬਿਨ ਮੰਗਿਆ ਮਾਫੀ ਵੀ ਦਿੱਤੀ, ਸਾਰਾ ਕੁਛ।
ਹੂੰ
ਜਥੇਦਾਰਾਂ ਨੇ ਹੁਕਮਨਾਮਾ ਜਾਰੀ ਕਰਾਉਣ ਵਾਸਤੇ ਜਥੇਦਾਰਾਂ ਦਾ ਸਤਾਨਵੇਂ ਸਤਾਨਵੇਂ ਲੱਖ ਦੇ ਇਸ਼ਤਿਹਾਰ ਵੀ ਦਿੱਤੇ, ਸਾਰਾ ਕੁਝ ਦਿੱਤਾ, ਔਰ ਗੋਲੀਆਂ ਮਾਰ ਕੇ ਸਾਡੇ ਸਿੰਘ ਵੀ ਸ਼ਹੀਦ ਕੀਤੇ, ਸਾਰਾ ਕੁਝ ਕੀਤਾ।
ਹੂੰ
ਕਹਿਣ ਤੋਂ ਭਾਵ ਜੇ ਉਹ ਪੰਥਕ ਹੁੰਦੇ, ਕੁਰਬਾਨੀਆਂ ਤੇ ਸਾਰਿਆਂ ਨੇ ਕੀਤੀਆਂ, ਅਸੀਂ ਵੀ ਕੀਤੀਆਂ, ਸਾਡੇ ਤਾਂ ਪਰਿਵਾਰ ਲੱਗ ਗਏ, ਪਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਿਆਸਤ
ਹੂੰ ਹੂੰ ਹੂੰ
ਜਿਹੜੀ ਪਾਰਟੀ, ਜਿਹੜਾ ਸਿੱਖ ਕਰੂਗਾ, ਲੋਕਾਂ ਨੇ ਨਹੀਂ ਮੰਨਣਾ।
ਹੂੰ ਬਿਲਕੁਲ।
ਅੱਜ ਬਾਦਲ ਦਰ ਦਲ ਜਿਹੜਾ ਵਾ ਉਹ ਅਦਾਲਤਾਂ ਦੀਆਂ ਪੌੜੀਆਂ ਚੜ੍ਹ ਰਿਹਾ।
ਹੂੰ
ਪ੍ਰਕਾਸ਼ ਸਿੰਘ ਬਾਦਲ ਵੀ ਤਰੀਕ ਭੁਗਤ ਕੇ ਗਿਆ, ਸੁਖਬੀਰ ਸਿੰਘ ਬਾਦਲ ਵੀ ਤਰੀਕ ਭੁਗਤ ਕੇ ਭੁਗਤਣ ਜਾਂਦੇ ਨੇ, ਸਾਰਾ ਕੁਛ ਹੈ।
ਹੂੰ
ਤੁਸੀਂ ਉਹਨਾਂ ਨੂੰ ਪੰਥਕ ਮੰਨਦੇ ਹੋ ਜਾਂ ਉਹ ਪੰਥ ਦੀ ਗੱਲ ਕਰਦੇ ਨੇ ਜਾਂ ਉਹ ਸਾਰਾ ਕੁਝ ਕਰਦੇ ਨੇ, ਉਹ ਤਾਂ ਪੰਥ ਦਾ ਹਿੱਸਾ ਹੀ ਨਹੀਂ ਰਹੇ। ਮੈਂ ਉਹਨਾਂ
ਉਹ ਤਾਂ ਕਹਿੰਦੇ Virsa Singh Valtoha ਕਹਿੰਦੇ ਕਿ ਸਾਲ ਛੇ ਮਹੀਨੇ ਦੇ ਵਿੱਚ ਕੀ ਬਦਲ ਜਾਂਦਾ? ਕਹਿੰਦੇ ਅਸੀਂ ਤਾਂ ਜਦੋਂ ਕਾਲਜ ਦੇ ਵਿੱਚ ਸੀਗੇ ਸਾਨੂੰ ਚੱਕ ਲਿਆ, ਅਸੀਂ ਐਨ ਐਸ ਏ ਵਰਗੀਆਂ ਜਿਹੜੀਆਂ ਸਜ਼ਾਵਾਂ ਕੱਟੀਆਂ, ਜੇਲ੍ਹਾਂ ਕੱਟੀਆਂ, ਤਸ਼ੱਦਦ ਕਾਂਗਰਸ ਵੱਲੋਂ, ਬੀਜੇਪੀ ਵੱਲੋਂ, ਹੋਰ ਪਾਰਟੀਆਂ ਵੱਲੋਂ ਜਿਹੜਾ ਸਾਡੇ ਤੇ ਹੋਇਆ, ਅਸੀਂ ਸਾਰਾ ਝੱਲਿਆ ਕਹਿੰਦੇ।
ਕੁਦਰਤ ਕੁਦਰਤ ਹਾਂਜੀ, ਕੁਦਰਤ ਜਦੋਂ ਚਾਹੁੰਦੀ ਹੈ ਨਾ, ਰਾਜ ਹਮੇਸ਼ਾ ਨਹੀਂ ਰਹਿੰਦੇ, ਜ਼ੋਰ ਜਬਰੀ ਸਦਾ ਨਹੀਂ ਚੱਲਦੀ।
ਹੂੰ ਹੂੰ
ਹਰ ਸਿਮਰਤ ਬਿਆਨ ਦਿੰਦੀ ਹੈ।
ਹੂੰ
ਉਸ ਤੋਂ ਪਹਿਲਾਂ ਮੈਂ ਬਿਆਨ ਦਿੱਤਾ ਵੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ ਵਿੱਚ ਖਿਲਾਰੇ ਨੇ ਨਾ, ਉਹ ਖਿੱਲਰ ਜਾਣਗੇ।
ਹੂੰ
ਹਰ ਸਿਮਰਤ ਨੇ ਮੇਰਾ ਬਿਆਨ ਸੁਣ ਕੇ ਬਿਆਨ ਦਿੱਤਾ ਵੀ ਜੇ ਅਸੀਂ ਇਹੋ ਜਿਹਾ ਕੰਮ ਕੀਤਾ ਤੇ ਸਾਡਾ ਰਵੇ ਕੱਖ ਨਾ।
ਹੂੰ
ਮੈਨੂੰ ਤਾਂ ਲੱਗਦਾ ਇਹ ਅਰਦਾਸ ਕਿਤੇ ਨਾ ਕਿਤੇ ਪੂਰੀ ਹੋ ਰਹੀ ਹੈ।
ਹੂੰ
ਤਿੰਨ ਐਮ ਐਲ ਏ ਜਿੱਤਨੇ ਅਕਾਲੀ ਦਲ ਦੇ, ਫਿਰ ਤੁਸੀਂ ਉਹਨੂੰ ਅਕਾਲੀ ਦਲ ਕਹੋਗੇ?
ਹੂੰ ਹੂੰ
ਅਕਾਲੀ ਦਲ ਜਿਹੜਾ ਵਾ, ਅਕਾਲੀ ਦਲ ਸਾਰੀ ਕੌਮ ਦੀ, ਸਾਰੇ ਪੰਜਾਬ ਦੀ ਅਗਵਾਈ ਕਰਦਾ ਹੈ, ਪੂਰੇ ਸਿੱਖਾਂ ਦੀ, ਦੁਨੀਆ ਵਿੱਚ ਵੱਸਦੇ ਸਿੱਖਾਂ ਦੀ ਅਗਵਾਈ ਕਰਦਾ ਹੈ, ਪਰ ਇਹਦਾ ਦੋਸ਼ੀ ਨਹੀਂ ਫੜ ਸਕੇ।
ਹੂੰ ਹੂੰ
ਇਸ ਕਰਕੇ ਇਹ ਜਦੋਂ ਕੁਦਰਤ ਚਾਹਵੇ ਨਾ, ਇਹ ਤਾਂ ਦਿਨਾਂ ਦੀ ਗੱਲ ਕਰਦੇ ਨੇ, ਸਾਲ ਦੀ ਗੱਲ ਕਰਦੇ ਨੇ, ਪਲਾਂ ਦੇ ਵਿੱਚ ਰੂਪ ਬਦਲ ਜਾਂਦੇ ਨੇ।
ਹੂੰ ਹੂੰ
ਮੈਂ ਜਿੱਥੋਂ ਤੱਕ ਮੇਰਾ ਅਨੁਮਾਨ ਹੈ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਨੇ ਚੋਣ ਲੜਨ ਦਾ ਮਨ ਬਣਾਇਆ, ਇੱਧਰਲੇ ਪਾਸੇ ਸਿਮਰਨਜੀਤ ਸਿੰਘ ਮਾਨ ਜਿਹੜਾ ਸ਼ੁਰੂ ਤੋਂ ਲੈ ਕੇ ਸਿੱਖਾਂ ਦੀ ਲੜਾਈ ਲੜ ਰਿਹਾ, ਟੱਸ ਤੋਂ ਮੱਸ ਨਹੀਂ ਹੋਇਆ, ਗੋਂਗਲੂ ਵਾਂਗੂ ਕਦੀ ਉੱਧਰ ਕਦੀ ਇੱਧਰ ਨਹੀਂ ਗਏ, ਹਮੇਸ਼ਾ ਜ਼ਬਰ ਜ਼ੁਲਮ ਜਿਹੜਾ ਉਹਨਾਂ ਨੇ ਆਪਣੇ ਝੱਲਿਆ ਵਾ, ਸਰੀਰ ਤੇ ਝੱਲਿਆ ਵਾ, ਠੀਕ ਹੈ।
ਬਿਲਕੁਲ ਹੂੰ ਹੂੰ ਹੂੰ
ਇਹ ਕੁਦਰਤ ਕੋਈ ਨਾ ਕੋਈ ਨਾ ਭਾਣਾ ਵਰਤਾ ਰਹੀ ਹੈ।
ਹੂੰ
ਮੈਨੂੰ ਲੱਗਦਾ ਵਾ ਕਿ ਜਿਹੜੇ ਬਾਨਵੇਂ ਜਿੱਤੇ ਸੀ, ਨਾ ਉਹਨਾਂ ਨੇ ਲੱਭਣਾ, ਨਾ ਬਾਦਲ ਦਲ ਨੇ ਲੱਭਣਾ, ਨਾ ਕਾਂਗਰਸ ਨੇ ਲੱਭਣਾ।
ਹੂੰ ਹੂੰ ਹੂੰ
ਹਾਂ, ਰਾਤੋਂ ਰਾਤ ਪਾਰਟੀਆਂ ਬਦਲ ਕੇ।
ਉਹ ਕਹਿੰਦੇ ਕਿ Virsa Singh Valtoha ਕਹਿੰਦੇ ਕਿ ਮੇਰੇ 'ਚ ਕਰੰਟ ਬਹੁਤ ਹੈ, ਭਾਵੇਂ ਮੇਰਾ ਦਾੜਾ ਚਿੱਟਾ ਹੋ ਗਿਆ, ਮੈਂ ਅੱਜ ਵੀ ਜਵਾਨ ਹੈਗਾ, ਮੇਰਾ ਬਹੁਤ ਕਰੰਟ ਹੈਗਾ ਮੇਰੇ 'ਚ। ਤੁਹਾਨੂੰ ਕੀ ਲੱਗਦਾ ਉਹ ਕਰੰਟ ਕਿਸ ਪਾਸੇ ਨੂੰ ਕਹਿ ਰਹੇ ਨੇ? ਅੰਮ੍ਰਿਤਪਾਲ ਹੋਰਾਂ ਨੂੰ ਕਹਿ ਰਹੇ ਨੇ ਕਿ ਜਾਂ ਫਿਰ ਹੋਰ ਚੀਜ਼ਾਂ ਸਮਝ ਕੇ ਕਹਿ ਰਹੇ ਨੇ?
ਦੇਖੋ, ਵਿਰਸਾ ਸਿੰਘ ਇੱਕ ਅਹੁਦੇਦਾਰ ਆ ਪਾਰਟੀ ਦਾ, ਵੇਖਣਾ ਪੈਂਦਾ ਕਿ ਪਾਰਟੀ ਦੀ ਪਾਲਿਸੀ ਕੀ ਹੈ।
ਹੂੰ ਹੂੰ
ਬਾਦਲ ਦਲ ਦੀ ਜਿਹੜੀ ਪਾਲਿਸੀ ਹੈ ਸਿੱਖ ਵਿਰੋਧੀ ਸਾਬਤ ਹੋ ਗਈ ਹੈ, ਸਾਬਤ ਹੋ ਗਈ ਹੈ।
ਹੂੰ ਹੂੰ
ਇਸ ਕਰਕੇ ਕਰੰਟ ਜਿੰਨਾ ਮਰਜ਼ੀ ਲਈ ਫਿਰੋ।
ਉਹ ਕਹਿੰਦੇ ਅਸੀਂ ਤਾਂ ਲੜੇ ਆ, ਪਹਿਲੇ ਦਿਨ ਤੋਂ ਲੜਾਈ ਲੜੀ ਅੰਮ੍ਰਿਤਪਾਲ ਦੀ, ਐਨ ਐਸ ਏ ਲੱਗਿਆ, ਅਸੀਂ ਆਵਾਜ਼ ਚੁੱਕੀ, ਕਹਿੰਦੇ ਐਸ ਜੀ ਪੀ ਸੀ ਖੜੀ ਰਹੀ, ਸਾਰੇ ਲੜੇ ਕਹਿੰਦੇ।
ਤੇ ਫਿਰ ਫਿਰ ਮੈਂ ਮੈਂ ਸਵਾਲ ਕਰਦਾ ਹਾਂ ਕਿ ਜਿਸ ਦਿਨ ਜਵਾਹਰ ਸਿੰਘ ਵਾਲੇ ਤੋਂ ਗੁਰੂ ਗ੍ਰੰਥ ਸਾਹਿਬ ਦੀ ਇਹ ਮਹਾਰਾਜ ਦਾ ਸਰੂਪ ਚੋਰੀ ਹੋਇਆ, ਸਾਰਾ ਪਤਾ ਲੱਗ ਗਿਆ ਹੈ, ਜਥੇਬੰਦੀਆਂ ਸੜਕਾਂ ਤੇ ਆ ਗਈਆਂ ਸੀ, ਫਿਰ ਪ੍ਰਕਾਸ਼ ਸਿੰਘ ਬਾਦਲ ਤੇ ਵਿਰਸਾ ਸਿੰਘ ਵਲਟੋਹੇ ਹੁਣੀ ਕੁਰਸੀ ਚੁੱਕ ਕੇ ਫਰੀਦਕੋਟ ਕਿਉਂ ਨਹੀਂ ਲਿਆਏ?
ਹੂੰ ਹੂੰ
ਕਿਉਂ ਨਹੀਂ ਲਿਆਏ?
ਹੂੰ
ਉੱਥੇ ਲਿਆਉਂਦੇ, ਉਸੇ ਵੇਲੇ ਦੋਸ਼ੀ ਫੜੇ ਜਾਣੇ, ਫਿਰ ਕਿਵੇਂ ਫੜੇ ਗਏ?
ਹੂੰ
ਫਿਰ ਵੀ ਫੜੇ ਗਏ, ਹੱਥ ਕੜੀਆਂ ਲੱਗੀਆਂ, ਵੱਡੇ ਵੱਡੇ ਅਫਸਰਾਂ ਨੂੰ ਲੱਗੀਆਂ, ਇਹਨਾਂ ਤੇ ਕੇਸ ਦਰਜ ਹੋਏ, ਸਾਰਾ ਕੁਝ ਹੋਇਆ ਨਹੀਂ ਫਿਰ ਕਿਉਂ ਨਹੀਂ?
ਹੂੰ ਹੂੰ
ਇਹਦਾ ਮਤਲਬ ਇਹ ਆ ਕਿ ਸਾਨੂੰ ਵੋਟ ਦੇ ਨਾਲੋਂ ਜਿਹੜੀ ਕੁਰਸੀ ਆ, ਧਰਮ ਦੇ ਨਾਲੋਂ ਜਿਹੜੀ ਕੁਰਸੀ ਆ ਉਹ ਪਿਆਰੀ ਹੈ।
ਉਹ ਤਾਂ ਕਹਿੰਦੇ ਕਿ ਅਸੀਂ ਮਾਫੀਆ ਮੰਗ ਰਹੇ ਹੁਣ ਤਾਂ ਬੜੇ ਥਾਵਾਂ ਤੋਂ ਪੰਥਕ ਤੌਰ ਤੇ, ਕਹਿੰਦੇ ਪੰਥ ਬਹੁਤ ਵੱਡਾ ਹੈ, ਪੰਥ ਬਖਸ਼ਣ ਯੋਗ ਹੈਗਾ, ਬਖਸ਼ ਵੀ ਰਿਹਾ, ਕਹਿੰਦੇ ਹੁਣ ਮਾਫੀਆ ਮੰਗ ਲਈ ਉਹਨਾਂ ਨੇ ਤਾਂ ਸਾਰਿਆਂ ਤੋਂ। ਕੀ ਲੱਗਦਾ ਕਿ ਪੰਥ ਬਖਸ਼?
ਮਾਫੀ ਜਿਹੜੀ ਆ ਉਹ ਪੰਥ ਨੇ ਦੇਣੀ ਆ, ਕੌਮ ਨੇ ਦੇਣੀ ਆ।
ਹੂੰ
ਤੁਸੀਂ ਸੌ ਬੰਦੇ ਨਾਲ ਗੱਲ ਕਰੋ ਵੀ ਬਾਦਲ ਦਾ ਬੇਅਦਬੀ ਕਰਾਉਣ ਦੇ ਵਿੱਚ ਕੋਈ ਹੱਥ ਹੈਗਾ ਜਾਂ ਇਹਨਾਂ ਦੇ ਰਾਜ ਵਿੱਚ ਬੇਅਦਬੀ ਹੋਈ ਆ ਕਿ ਨਹੀਂ ਹੋਈ।
ਹੂੰ ਉਹ ਕਹਿੰਦੇ ਫੈਕਟ ਸਹੀ ਨਹੀਂ ਹੈਗੇ, ਕਹਿੰਦੇ ਫੈਕਟ ਸਾਹਮਣੇ ਰੱਖਾਂਗੇ ਕਹਿੰਦੇ।
ਉਹ ਯਾਰ ਫੈਕਟ ਨਾ ਸਹੀ ਹੋਣ, ਮੈਂ ਕਹਿਣਾ ਵੀ ਜਦੋਂ ਬੇਅਦਬੀ ਹੋਈ ਰਾਜ ਕਿਹਦਾ ਸੀਗਾ?
ਹੂੰ ਹੂੰ ਕਹਿੰਦੇ ਅਸੀਂ ਥੋੜੀ ਕਰਵਾਈ ਹੈ ਫਿਰ।
ਬਾਦਲ ਦਾ ਨਹੀਂ ਸੀ? ਫਿਰ ਕਿ ਤੇ ਫਿਰ ਫੜੇ ਕਿਉਂ ਨਹੀਂ?
ਹੂੰ
ਫਿਰ ਫੜੇ ਕਿਉਂ ਨਹੀਂ?
ਹੂੰ
ਯਾਰ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਕਮਾਲ, ਅੱਜ ਵੀ ਤੁਸੀਂ ਸੱਚੇ ਹੋ।
ਹੂੰ
ਤੁਸੀਂ ਆਪਦਾ ਸੜਕਾਂ ਤੇ ਮਾਫੀਆਂ ਮੰਗਿਆਂ ਕੁਝ ਨਹੀਂ ਬਣਨਾ, ਇਹ ਖਾਲਸਾ ਪੰਥ ਦੇ ਕੋਲੋਂ ਮਾਫੀ ਮੰਗਣੀ ਪੈਣੀ ਹੈ।
ਹੂੰ
ਫਿਰ ਕਿਤੇ ਪੰਥ ਸੋਚੂਗਾ ਵੀ ਤੁਸੀਂ ਮਾਫ ਕਰਨ ਦੇ ਯੋਗ ਹੈਗੇ ਹੋ ਕਿ ਨਹੀਂ ਹੈਗੇ।
ਹੂੰ ਅੱਜ ਮਾਨ ਸਾਹਿਬ ਨੇ ਐਲਾਨ ਕੀਤਾ ਕਿ ਅਸੀਂ ਆਪਣਾ ਕੈਂਡੀਡੇਟ ਜਿਹੜਾ ਵਾਪਸ ਲਵਾਂਗੇ, ਲੋੜ ਪਈ ਤਾਂ ਹਮਾਇਤ ਵੀ ਕਰਾਂਗੇ। ਤੁਹਾਨੂੰ ਕੀ ਲੱਗਦਾ ਕਿ Virsa Singh Valtoha ਦੀ ਉੱਥੇ ਚੋਣ ਲੜਨਗੇ? ਕੀ ਲੱਗਦਾ ਕਿ ਪੰਥਕ ਕਲੈਸ਼ ਹੋ ਜਾਏਗਾ ਜਿਸ ਹਿਸਾਬ ਨਾਲ ਸ਼੍ਰੋਮਣੀ ਅਕਾਲੀ ਦਲ ਸਾਹਮਣੇ ਆਏਗਾ, ਅੰਮ੍ਰਿਤਪਾਲ ਸਾਹਮਣੇ ਆਣਗੇ ਤੇ ਇਸ ਸਿੱਖ ਵੰਡੇ ਜਾਣਗੇ ਆਪਸ 'ਚ?
ਸਾਡੀ ਕੌਮ ਨੂੰ ਗੁੱਸਾ ਬੜਾ।
ਹੂੰ
ਪੰਜਾਬ ਸਰਕਾਰ ਨੇ ਸਾਡੇ ਨੌਜਵਾਨਾਂ ਨਾਲ ਬਹੁਤ ਧੱਕਾ ਕੀਤਾ, ਸੈਂਟਰ ਸਰਕਾਰ ਤਾਂ ਕਰ ਹੀ ਰਹੀ ਹੈ।
ਹੂੰ
Virsa Singh Valtoha ਜੋ ਮਰਜ਼ੀ ਕਹੀ ਜਾਣ, ਤੁਸੀਂ ਵਾਰੀ-ਵਾਰੀ ਉਹਦਾ ਆਧਾਰ ਨਾ ਮੇਰੇ ਨਾਲ ਬਣਾਓ।
ਹੂੰ
ਆ ਤੁਸੀਂ ਸ਼ੁਰੂ ਹੋ ਲੈਂਦੇ ਕੰਮ, ਜੇ ਕਿਸੇ ਦੇ ਬੂਥ ਵੀ ਲੱਗ ਗਏ ਤਾਂ ਗੱਲ ਕਰਿਓ।
ਹੂੰ ਬਿਲਕੁਲ। ਕੋਈ ਸੁਨੇਹਾ ਦੇਣਾ ਚਾਹੋਗੇ ਖਡੂਰ ਸਾਹਿਬ ਵਾਸੀਆਂ ਨੂੰ ਕਿ ਜੇ ਪੰਥਕ ਸੀਟ ਹੈ, ਉੱਥੋਂ ਦੀ ਕੌਮ ਕੀ ਸੋਚਦੀ ਹੈ?
ਮੈਂ ਸਾਰੀ ਮੈਂ ਮੈਂ ਸਾਰੀ ਕੌਮ ਨੂੰ ਸੁਨੇਹਾ ਦੇਣਾ ਚਾਹੁੰਦਾ, ਅਪੀਲ ਕਰਨੀ ਚਾਹੁੰਦਾ, ਜਿੰਨੀਆਂ ਸਰਬੱਤ ਖਾਲਸਾ ਜਥੇਬੰਦੀਆਂ, ਜਿੰਨੀਆਂ ਸੰਪਰਦਾਵਾਂ, ਜਿੰਨੀਆਂ ਟਕਸਾਲਾਂ, ਜਿੰਨੀਆਂ ਫੈਡਰੇਸ਼ਨਾਂ, ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਜਿੰਨੀਆਂ ਵੀ ਸਭਾ ਸੁਸਾਇਟੀਆਂ ਹੈ, ਆਪਾਂ ਧਰਨੇ ਲਾ ਕੇ ਵੇਖੇ, ਆਪਾਂ ਮੋਰਚੇ ਲਾ ਕੇ ਵੇਖੇ, ਆਪਾਂ ਮਾਰਚ ਕੱਢ ਕੇ ਵੇਖੇ, ਸਾਰਾ ਕੁਝ ਕਰਕੇ ਵੇਖਿਆ ਵਾ, ਪਰ ਕਿਸੇ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ।
ਬਿਲਕੁਲ। ਹੂੰ ਹੂੰ
ਸਾਰੇ ਨੇ ਗੁਰੂ ਗ੍ਰੰਥ ਸਾਹਿਬ ਤੇ ਸਿਆਸਤ ਕੀਤੀ ਹੈ। ਆਓ ਆਪਾਂ ਤਾਕਤ ਆਪਣੇ ਹੱਥ ਵਿੱਚ ਲਈਏ। ਸਾਡੇ ਛੋਟੇ ਮੋਟੇ ਇੱਕ ਦੂਜੇ ਨਾਲ ਮਤਭੇਦ ਹੋ ਸਕਦੇ ਨੇ, ਇਹਨਾਂ ਨੂੰ ਛੱਡ ਕੇ ਗੱਲ ਕੌਮ ਤੇ ਪੰਥ ਤੇ ਪੰਜਾਬ ਦੀ ਕਰੀਏ।
ਹੂੰ ਹੂੰ
ਆਓ ਸਾਰੇ ਇਕੱਠੇ ਹੋ ਕੇ ਇੱਕ ਵਾਰ ਲੋਹੇ ਦੇ ਚਣੇ ਇਹਨਾਂ ਸਾਰਿਆਂ ਨੂੰ ਚਬਾਈਏ, ਜਿਹੜੇ ਅੱਜ ਇਸ ਪਾਰਟੀ 'ਚ, ਕੱਲ੍ਹ ਉਹ ਪਾਰਟੀ ਚਲੇ ਜਾਂਦੇ, ਮੁੜ ਕੇ ਪਰਸੋਂ ਦੂਜੀ ਚਲੇ ਜਾਂਦੇ, ਫਿਰ ਚੌਥੀ ਚਲੇ ਜਾਂਦੇ। ਕੋਈ ਸਿਧਾਂਤ ਤੇ ਹੋਣਾ ਚਾਹੀਦਾ ਨਾ, ਕੋਈ ਲੀਡਰ ਦਾ ਇਖਲਾਕ ਤੇ ਹੋਣਾ ਚਾਹੀਦਾ।
ਬਿਲਕੁਲ, ਬਹੁਤ ਸ਼ੁਕਰੀਆ। ਭਾਈ Dhian Singh Mand ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਅੱਜ ਆਪਣੀ ਅਨਾਉਂਸਮੈਂਟ ਕੀਤੀ ਗਈ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਆਪਣਾ ਕੈਂਡੀਡੇਟ ਵਾਪਸ ਲਿੱਤਾ ਗਿਆ। ਜੇ ਉਮੀਦਵਾਰ ਬਣਦੇ ਨੇ, ਜੇ ਸਰਕਾਰ ਉਹਨਾਂ ਨੂੰ ਅਲਾਉ ਕਰਦੀ ਹੈ, ਪ੍ਰੋਸੈਸ ਕੀ ਹੈ ਦੇਖਣਾ ਹੋਏਗਾ ਕਿ ਜੇ ਉਹਨਾਂ ਦੇ ਫਾਰਮ ਕਲੀਅਰ ਹੁੰਦੇ ਨੇ, ਅਕਾਲੀ ਦਲ ਸ਼੍ਰੋਮਣੀ ਜਿਹੜਾ ਅੰਮ੍ਰਿਤਸਰ ਹੈ ਉਹ ਵਾਪਸ ਹੁੰਦਾ ਹੈ, ਪੈਰ ਪਿੱਛੇ ਕਰਦਾ ਹੈ। ਇਹਨਾਂ ਨੇ ਅੱਜ ਅਨਾਉਂਸ ਕਰ ਦਿੱਤਾ, ਪਰ ਆਉਣ ਵਾਲੇ ਦਿਨਾਂ ਵਿੱਚ ਤਸਵੀਰ ਕੀ ਰਹਿੰਦੀ ਹੈ, Virsa Singh Valtoha ਦਾ ਵਤੀਰਾ ਕੀ ਰਹਿੰਦਾ, ਇਹੀ ਰਹਿੰਦਾ ਜਾਂ ਫਿਰ ਬਦਲੇਗਾ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।